ਤਾਂ ਆਮ ਆਦਮੀ ਪਾਰਟੀ ਨਾਲ ਵੀ ਮੇਰਾ ਕੋਈ ਵੈਰ ਥੋੜੀ ਹੈ, ਪਰ ਜੋ ਇਹਨਾਂ ਦਾ ਤੁਹਾਨੂੰ 21 ਤੋਂ ਬਾਅਦ ਦੱਸ ਦਾਂਗੇ ਜੀ ਕਿਹਨੇ ਬਣਨਾ। ਬਿਲਕੁਲ ਐਨ ਪਰਫੈਕਟ, ਪਰਮਾਤਮਾ ਦੀ
ਕਿਉਂਕਿ ਬਹੁਤ ਮੰਨਿਆ ਜਾ ਰਿਹਾ ਕਿ ਚੌਧਰੀ ਸਾਹਿਬ
ਪਾਰਟੀ ਦੀ ਸਮੂਹ ਲੀਡਰਸ਼ਿਪ ਥੋੜੀ ਬੁਖਲਾਹਟ ਵਿੱਚ ਹੈ ਪਿਛਲੇ 5-7 ਦਿਨ। ਆਮ ਆਦਮੀ ਪਾਰਟੀ ਨੇ ਜਾਂ ਐਮਐਲਏ ਸਾਹਿਬ ਨੇ ਪਿਛਲੇ 3 ਸਾਲਾਂ ਤੋਂ ਕੰਮ ਤਾਂ ਕੋਈ ਕੀਤਾ ਨਹੀਂ ਹੈਗਾ। balachaur ਵਿੱਚ ਇੱਕ ਵੀ ਕੰਮ ਦਾ, ਇਹਦਾ ਮਤਲਬ ਤਿੰਨ ਸੀਟਾਂ ਤੇ ਤੋਂ ਪਹਿਲਾਂ ਹਾਰ ਮੰਨ ਗਏ। ਬੀਜੇਪੀ ਨੇ ਵੀ ਕਿਹਾ ਅੱਠ ਸੀਟਾਂ ਤੇ ਆਪਣੇ ਕੈਂਡੀਡੇਟ ਦਿੱਤੇ, ਉਹ ਵੀ ਸੱਤੇ ਹਾਰ ਮੰਨ ਗਏ।
ਠੀਕ ਹੈ, ਤਾਂ ਤੁਸੀਂ ਕਿੰਨੇ ਕੁ ਜਿੱਤ ਰਹੇ ਹੋ?
ਮੇਰਾ ਮੰਨਣਾ ਹੈ ਕਿ ਅਗਰ ਪਰਮਾਤਮਾ ਦੀ ਕਿਰਪਾ ਰਹੇ, ਪਰ ਇੱਕ ਵਧੀਆ ਕੈਂਡੀਡੇਟ ਉਹ ਸਾਨੂੰ ਟਿਕਟ ਦੇ ਦੂੰਗੇ, ਅਸੀਂ ਫਾਈਟ ਕਰਾਂਗੇ।
ਠੀਕ ਹੈ ਜੀ। ਤੇ ਚੌਧਰੀ ਸਾਹਿਬ ਕਿਵੇਂ ਪ੍ਰੈਸ਼ਰ?
ਨੋ, ਨੋ, ਨੋ। ਅਗਰ ਪ੍ਰੈਸ਼ਰ ਤਾਂ ਸਰਕਾਰ ਨੇ ਪਿਛਲੇ 10 ਦਿਨ ਤੇ ਪੂਰੇ ਤੱਕ ਲੈ ਲੈਣੇ ਆ ਕਿ ਮੇਰੇ ਤੇ ਪ੍ਰੈਸ਼ਰ ਬਹੁਤ ਹੈ। ਸਾਡੇ ਕੈਂਡੀਡੇਟ ਜਿੱਤੂਗੇ ਵੀ ਔਰ ਇਕੱਠੇ ਵੀ ਰਹੋ। ਨਹੀਂ, ਨਹੀਂ, ਕੋਈ ਡਰ ਨਹੀਂ ਹੈਗਾ। ਮੈਂ ਤਾਂ ਕਹਿੰਦਾ ਕਿ ਤੁਸੀਂ ਐਂ ਦੇਖੋ ਕਿ ਜਿਹੜੇ ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਉਹ ਤਾਂ ਸਾਨੂੰ ਜੁਆਇਨ
ਜਿੱਦਾਂ ਪਿਛਲੀ ਗਵਰਨਮੈਂਟ ਦੇ ਵਿੱਚ ਜਦੋਂ ਚੌਧਰੀ ਸਾਹਿਬ ਐਮਐਲਏ ਸੀਗੇ, ਉਦੋਂ ਮੰਨਿਆ ਜਾ ਰਿਹਾ ਸੀ ਕਿ ਐਮਐਲਏ ਚੌਧਰੀ ਸਾਹਿਬ ਨੇ।
ਬਿਲਕੁਲ।
ਤੇ ਜਿਹੜਾ ਆ ਤਾਣਾ ਬਾਣਾ ਆ, ਕੰਟਰੋਲ, ਉਹ ਉਦੋਂ ਵੀ ਮੰਨਿਆ ਜਾ ਰਿਹਾ ਸੀ ਕਿ ਅਜੇ ਜੀ ਉਹਨਾਂ ਕੋਲ ਆ।
ਠੀਕ ਹੈ ਜੀ।
ਤੇ ਕਿਆ ਇਸ ਸਰਕਾਰ ਵਿੱਚ ਵੀ ਇਦਾਂ ਹੀ ਹੋ ਰਿਹਾ ਹੈ ਕਿ ਐਮਐਲਏ ਕੋਈ ਹੋਰ ਨੇ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਨਗਰ ਕੌਂਸਲ ਇਲੈਕਸ਼ਨ ਜਿਹੜੀ ਆ balachaur ਵਿੱਚ ਹੀ ਹੋ ਰਹੀ ਆ ਤੇ ਉਸ ਦੇ ਤਹਿਤ ਜਿਹੜੀ ਆ ਪੂਰਾ ਮਾਹੌਲ ਭਖ ਚੁੱਕਾ ਹੈ। ਤੇ ਅੱਜ ਜਿਹੜਾ ਆ ਮਾਹੌਲ ਇੰਨਾ ਭਖ ਗਿਆ ਕਿ ਇੱਕ ਗਰੁੱਪ ਨੂੰ, ਯਾਨੀ ਕਿ ਕਾਂਗਰਸ ਨੂੰ ਜਿਹੜਾ ਆ ਸਿਟੀ ਥਾਣੇ ਦੇ ਵਿੱਚ ਧਰਨਾ ਲਾਣਾ ਪਿਆ। ਧਰਨਾ ਕਿਉਂ ਲਾਇਆ ਤੇ ਜਿਹੜੀ balachaur ਨਗਰ ਕੌਂਸਲ ਦੇ ਵਿੱਚ ਕੀ ਹਾਲਾਤ ਨੇ ਤੇ ਕਿਆ ਸਰਕਾਰ ਦੀਆਂ ਉਪਲਬਧੀਆਂ ਜਾਂ ਨਹੀਂ, ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਅਜੇ ਮੰਗੂਪੁਰ ਆ, ਉਹਨਾਂ ਦੇ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੇ ਘਰ ਆ। ਅਜੇ ਜੀ, ਸਾਡੇ ਪੇਜ truthtakers ਤੇ ਤੁਹਾਡਾ ਸਵਾਗਤ ਹੈ ਜੀ।
ਜੀ, thank you.
ਪਹਿਲਾਂ ਤਾਂ ਇੰਟਰਵਿਊ ਕਰਨ ਲਈ ਧੰਨਵਾਦ, ਤੁਸੀਂ ਸਮਾਂ ਕੱਢਿਆ ਇਸ ਇਲੈਕਸ਼ਨ ਦੇ ਮੋੜ ਦੇ ਵਿੱਚ। ਪਹਿਲਾਂ ਤਾਂ ਜਿਹੜਾ ਅੱਜ ਦਾ ਇਨਸੀਡੈਂਟ ਹੋਇਆ, ਉਹਦੇ ਬਾਰੇ ਸ਼ਾਰਟ ਜਿਹਾ ਬਰੀਫ ਕਰ ਦਿਓ, ਫਿਰ ਆਪਾਂ ਹੋਰ ਕੁਐਸਚਨ ਵੀ ਕਰਾਂਗੇ।
ਆਮ ਆਦਮੀ ਪਾਰਟੀ ਜਦ ਤੋਂ ਆਹ ਇਲੈਕਸ਼ਨ ਸ਼ੁਰੂਆਤ ਹੋਇਆ, ਕੁਝ ਧੱਕੇ ਵਿੱਚ ਚੱਲਦੀ ਪਈ ਹੈ, ਧੱਕਾਸ਼ਾਹੀ ਕਰਨ ਦੀ ਬੜੀ ਆ ਕੋਸ਼ਿਸ਼ ਕਰਦੀ ਪਈ ਹੈ। ਇਹਨੂੰ ਐਂ ਲੱਗਦਾ ਹੈ ਕਿ ਜਿਹੜੇ CongressParty ਦੇ ਕੈਂਡੀਡੇਟ ਹੈ, ਇਹਨਾਂ ਨੂੰ ਡਰਾ ਦਿੱਤਾ ਜਾਵੇ, ਧਮਕਾ ਦਿੱਤਾ ਜਾਵੇ, ਪਰ CongressParty ਕਿਸੇ ਤੋਂ ਡਰਦੇ ਨਹੀਂ। ਜਿਹੜਾ ਅੱਜ ਦਾ ਵੀ ਇਨਸੀਡੈਂਟ ਹੋਇਆ, ਸਾਡੇ ਇੱਕ ਸਮਾਜ ਸੇਵੀ ਹੈ ਲਾਲ ਬਹਾਦਰ ਸ਼ਾਸਤਰੀ ਜੀ।
ਹਾਂ, ਠੀਕ ਹੈ ਜੀ।
ਸ਼ਾਸਤਰੀ ਜੀ ਉਹਨਾਂ ਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਜਿਹੜਾ ਉਹ ਕੰਮ ਕਰਦੇ ਆ।
ਨਹੀਂ, ਤੁਸੀਂ ਗਾਂਧੀ ਸਾਹਿਬ ਦੀ ਗੱਲ ਕਰ ਰਹੇ ਹੋ ਕਿ ਉਹਨਾਂ ਨੂੰ
ਉਹਨਾਂ ਨੂੰ ਲਾਲ ਬਹਾਦਰ ਸ਼ਾਸਤਰੀ ਵੀ ਕਿਹਾ ਜਾਂਦਾ।
ਬਹੁਤ ਵੱਡੀ ਗੱਲ ਹੈ।
ਉਹਨਾਂ ਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਜਿਸ ਤਰੀਕੇ ਉਹ ਕੰਮ ਕਰਦੇ ਆ, ਜੋ ਉਹਨਾਂ ਦੀ ਸੋਚ ਹੈਗੀ ਆ, ਉਹਨਾਂ ਦੇ ਨਾਲ ਮਿਲਦੀ ਹੈ।
ਠੀਕ ਹੈ। ਠੀਕ ਹੈ।
ਤੇ ਉਹ ਹਮੇਸ਼ਾ ਹੀ ਗਰੀਬ ਲੋਕਾਂ ਦੀ ਗੱਲ ਕਰਦੇ, ਕਿਸਾਨਾਂ ਦੀ ਗੱਲ ਕਰਦੇ ਆ।
ਠੀਕ ਹੈ।
ਤੇ ਹਰੇਕ ਦੇ ਨਾਲ ਖੜਨ ਦੀ ਗੱਲ ਕਰਦੇ ਆ।
ਠੀਕ ਹੈ।
ਆਹ ਦੋ ਸੀਟਾਂ ਤੇ ਉਹ ਖੜੇ ਆ, ਇੱਕ ਪਾਸੇ ਉਹਨਾਂ ਦੇ ਵਾਈਫ ਖੜੇ ਆ, ਇੱਕ ਪਾਸੇ ਉਹ ਆਪ ਖੜੇ ਆ।
ਠੀਕ ਹੈ।
ਤੇ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਥੋੜੀ ਬੁਖਲਾਹਟ ਵਿੱਚ ਹੈ ਪਿਛਲੇ 5-7 ਦਿਨ ਤੋਂ, ਹਰ ਕੈਂਡੀਡੇਟ ਨੂੰ ਡਰਾਉਣ ਦੀ ਕੋਸ਼ਿਸ਼
ਨਹੀਂ, ਹਰ ਕੈਂਡੀਡੇਟ ਮੀਨਸ ਤੁਹਾਡੇ ਜਿਹੜੇ ਕੈਂਡੀਡੇਟ ਕਿ ਜਾਂ ਜਿਹੜੇ ਹੋਰ ਬੀਜੇਪੀ ਦੇ ਜਾਂ ਉਹਨਾਂ ਨੂੰ ਵੀ?
ਜਿਹੜੇ ਕਾਂਗਰਸ ਦੇ ਕੈਂਡੀਡੇਟ। ਉਹਨਾਂ ਨਾਲ ਮੇਰੀ ਕੋਈ ਜ਼ਿਆਦਾ ਵਾਰਤਾਲਾਪ ਨਹੀਂ ਹੋਇਆ। ਮੈਂ ਜ਼ਿਆਦਾਤਰ ਆਪਣਿਆਂ ਦੀ ਗੱਲ ਕਰਦਾ।
ਠੀਕ ਹੈ।
ਕਿ ਉਹ ਡਰਾਉਣ ਦੀ ਕੋਸ਼ਿਸ਼ ਕਰਦੀ, ਕਦੇ ਪੁਲਿਸ ਭੇਜ ਦੇਣੀ ਹੈ।
ਠੀਕ ਹੈ।
ਕਦੇ ਅਗਰ ਕੋਈ ਵਿਚਾਰਾ ਛੋਟੀ ਮੋਟੀ ਕੋਈ ਕਰਿਆਨੇ ਦੀ ਦੁਕਾਨ ਕਰਦਾ, ਜਿਹੜੀ ਹੈਲਥ ਦੇ ਇੱਥੇ ਇੰਸਪੈਕਟਰ ਹੈ, ਉਹਨਾਂ ਨੂੰ ਭੇਜ ਦੇਣਾ।
ਠੀਕ ਹੈ।
ਅਗਰ ਕਿਸੇ ਕੋਲ ਕੋਈ ਜ਼ਮੀਨ ਹੈਗੀ ਹੈ ਜਾਂ ਕਿਸੇ ਕੋਲ ਕੋਈ ਦੁਕਾਨ ਹੈ, ਉੱਥੇ ਈਓ ਨੂੰ ਭੇਜ ਦੇਣਾ, ਕਿਸੇ ਤਹਿਸੀਲਦਾਰ ਨੂੰ ਭੇਜ ਦੇਣਾ।
ਨਹੀਂ, ਇਹਦਾ ਕੀ ਕਾਰਨ ਸਮਝਦੇ ਹੋਵੋਗੇ ਤੁਸੀਂ?
ਆਮ ਆਦਮੀ ਪਾਰਟੀ ਨੇ ਜਾਂ ਐਮਐਲਏ ਸਾਹਿਬ ਨੇ ਪਿਛਲੇ 3 ਸਾਲਾਂ ਤੋਂ ਕੰਮ ਤਾਂ ਕੋਈ ਕੀਤਾ ਨਹੀਂ ਹੈਗਾ।
ਹੈ।
Balachaur ਵਿੱਚ ਇੱਕ ਵੀ ਕੰਮ ਇੱਦਾਂ ਦਾ ਜਿਹੜਾ ਗਿਣਾ ਦੇਣ ਤਾਂ ਮੈਂ ਮੰਨ ਜਾਊਂਗਾ।
ਨਹੀਂ, ਤੁਹਾਨੂੰ ਲੱਗਦਾ Balachaur 'ਚ ਕੋਈ ਕੰਮ ਹੋਣ ਵਾਲੇ ਰਹਿੰਦੇ ਆ?
ਕੰਮ ਤਾਂ ਰਹਿੰਦੇ ਹੀ ਹੁੰਦੇ ਆ ਜੀ। ਦੇਖੋ, ਜਦ ਅਗਰ ਕੰਮੇ ਮੁੱਕ ਗਏ ਤਾਂ ਇਨਸਾਨੇ ਮੁੱਕ ਗਿਆ।
ਠੀਕ ਹੈ।
ਕੰਮ ਤਾਂ ਚੱਲਦੇ ਹੀ ਰਹਿੰਦੇ ਆ, ਡਿਵੈਲਪਮੈਂਟ ਤਾਂ ਚੱਲਦੀ ਰਹਿਣ ਦਾ ਪ੍ਰੋਸੈਸ ਹੈ। ਬਹੁਤ ਕੰਮ ਹੈ ਜਿਹੜੇ ਕਾਂਗਰਸ ਦੇ ਟਾਈਮ ਤੇ ਚੱਲਦੇ ਸੀ, ਔਨਗੋਇੰਗ ਪ੍ਰੋਸੈਸ ਹੈ। ਜਿਸ ਟਾਈਮ ਇਹਨਾਂ ਦੀ ਸਰਕਾਰ ਆਈ, ਉਸ ਤੋਂ ਬਾਅਦ ਸਾਰੇ ਕੰਮ ਠੱਪ ਪਏ ਆ। 3 ਸਾਲ ਹੋ ਗਏ।
ਜਿਹੜੇ ਕੰਮ ਤੁਸੀਂ ਚਲਾਏ ਸੀ ਉਹ ਵੀ ਪੌਜ਼ ਕਰਤੇ?
ਉਹ ਵੀ ਠੱਪ ਹੈ। ਤੁਸੀਂ ਬਾਕੀ ਛੱਡੋ, ਤੁਸੀਂ ਸੜਕ ਤੋਂ ਆਏ ਹੋਣੇ ਭੱਦੀ ਰੋਡ।
ਬਿਲਕੁਲ।
ਤੁਸੀਂ ਦੇਖਿਆ ਹੋਣਾ ਹੈ ਕਿ ਕਿੰਨੇ ਟੋਏ ਪੱਟ ਹੋਏ ਵੇ, ਕਿੰਨੀ
ਨੋ ਡਾਊਟ, ਇਸ ਦਾ ਕੋਈ ਸ਼ੱਕ ਨਹੀਂ ਆ, ਬਹੁਤ ਬੁਰੇ ਹਾਲਾਤ।
ਸੀਵਰੇਜ ਪਿਆ ਸੀਗਾ, ਉਸ ਤੋਂ ਬਾਅਦ ਕਈ ਜਗ੍ਹਾ ਤੋਂ ਸੜਕ ਬੈਠ ਗਈ। ਉਹ ਕਿਹਨੇ ਰਿਪੇਅਰ ਕਰਨੀ ਸੀ? ਜਿਹਦੀ ਸਰਕਾਰ ਸੀਗੀ। ਕਾਂਗਰਸ ਨੇ 30-35 ਕਿਲੋਮੀਟਰ ਦੀ ਸੜਕ ਬਣਾਈ, 40 ਕਰੋੜ ਦਾ ਪ੍ਰੋਜੈਕਟ ਸੀਗਾ। ਅਗਰ ਹੁਣ 10-20 ਲੱਖ ਦੇ ਰੁਪਏ ਅਗਰ ਨਾਲ ਅਗਰ ਆਪਾਂ ਟੋਏ ਪੂਰਨੇ ਸੀ, ਉਹ ਵੀ ਨਹੀਂ ਇਹਨਾਂ ਤੋਂ ਪੂਰ ਹੋ ਰਹੇ। ਸਿਰਫ ਗੱਲਾਂ ਕਰੀ ਜਾਂਦੇ ਆ ਕਿ ਕਾਂਗਰਸ ਨੇ ਕੀ ਕੀਤਾ। ਬਈ 3 ਸਾਲ ਤੋਂ ਤੁਹਾਡੀ ਸਰਕਾਰ ਹੈ, ਜੋ ਤੁਸੀਂ ਕੰਮ ਕਰਨਾ ਉਹ ਤਾਂ ਤੁਸੀਂ ਕਰੋਗੇ।
ਇਹ ਤਾਂ ਗੱਲ ਬਿਲਕੁਲ ਸਹੀ ਆ ਕਿ ਪਾਸਟ ਨੂੰ ਤਾਂ ਹੁਣ ਆਪਾਂ ਲੈ ਕੇ ਨਹੀਂ ਨਾਲ ਚੱਲ ਸਕਦੇ ਕੁਝ ਐਕਸਟਰਾ। ਤੇ ਜਿਹੜੀ ਹੁਣ ਇੱਕ ਮੈਂ ਹੋਰ ਕੁਐਸਚਨ ਕਰਨਾ ਚਾਹੁੰਦਾ ਕਿ Balachaur ਨਗਰ ਕੌਂਸਲ ਚ ਆਮ ਆਦਮੀ ਪਾਰਟੀ ਨੇ ਵੀ ਸਿੰਬਲ ਤੇ ਆਪਣੇ ਕੈਂਡੀਡੇਟ ਦਿੱਤੇ, ਬੀਜੇਪੀ ਨੇ ਵੀ ਕਾਫੀ ਹੱਦ ਤੱਕ ਸਿੰਬਲ ਤੇ ਕੈਂਡੀਡੇਟ, ਕਾਂਗਰਸ ਕਿਉਂ ਨਹੀਂ ਦੇ ਪਾਈ? ਜਦ ਕਿ ਕਾਂਗਰਸ ਹੀ ਜਿਹੜੀ ਪਿਛਲਾ ਪ੍ਰੈਜ਼ੀਡੈਂਟ ਵੀ ਕਾਂਗਰਸ ਦਾ ਸੀਗਾ। ਕਿਆ ਕਾਂਗਰਸ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਹ ਸਮਝਦੀ ਸੀ ਕਿ ਕਮਜ਼ੋਰ ਆ ਆਪਾਂ ਏਦਾਂ?
ਨਹੀਂ, ਨਹੀਂ, ਦੇਖੋ, ਗੱਲ ਏਦਾਂ ਕਿ ਪਹਿਲੀ ਗੱਲ ਤਾਂ ਆ ਵੀ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਕਿ ਅਗਲਾ ਪ੍ਰੈਜ਼ੀਡੈਂਟ ਵੀ ਕਾਂਗਰਸ ਦਾ ਹੀ ਬਣਨਾ।
ਠੀਕ ਹੈ।
21 ਤਰੀਕ ਨੂੰ ਤੁਹਾਨੂੰ ਆਹ ਗੱਲ ਦੱਸ ਦਾਂਗੇ।
ਠੀਕ ਹੈ।
ਕਾਂਗਰਸ ਦੇ ਜਿਹੜੇ ਸਿੰਬਲ ਦੀ ਤੁਸੀਂ ਗੱਲ ਹੈ, ਇੱਕ ਤਾਂ ਪਾਰਟੀ ਵੱਲੋਂ ਕੋਈ ਫਾਸਟ ਐਂਡ ਹਾਰਡ ਰੂਲ ਨਹੀਂ ਆਇਆ ਕਿ ਤੁਸੀਂ ਜਿਹੜਾ ਇਲੈਕਸ਼ਨ ਹੈ ਸਿੰਬਲ ਤੇ ਹੀ ਲੜਨਾ। ਬਾਕੀ ਮੇਰਾ ਮੰਨਣਾ ਹੈ ਕਿ ਸਰਵ ਸਮਾਜ ਦਾ ਇਲੈਕਸ਼ਨ ਹੈ, ਠੀਕ ਹੈ, ਇਹਦੇ ਵਿੱਚ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਹਾਂ ਤੇ ਪਰਿਵਾਰਾਂ ਦੇ ਮੁਤਾਬਿਕ ਇਲੈਕਸ਼ਨ ਲੜਿਆ ਜਾਂਦਾ ਹੈ ਕਿ ਸਾਡੇ ਸਾਰਿਆਂ ਨੇ ਮਿਲ ਕੇ ਡਿਸਾਈਡ ਕੀਤਾ ਕਿ ਪਿਛਲਾ ਇਲੈਕਸ਼ਨ ਵੀ ਜਦ ਤਾਂ ਸਰਕਾਰ ਸੀਗੀ, ਕਿ ਉਹ ਵੀ ਅਸੀਂ ਏਦਾਂ ਹੀ ਲੜਿਆ ਸੀਗਾ, ਆਹ ਇਲੈਕਸ਼ਨ ਵੀ ਸਾਰੇ ਜਣੇ ਕਹਿੰਦੇ ਏਦਾਂ ਹੀ ਫਾਈਟ ਕਰ ਲੈਂਦੇ।
ਠੀਕ ਹੈ,
ਅਗਰ ਤੁਸੀਂ ਸਿੰਬਲ ਦੀ ਗੱਲ ਕਰਦੇ ਆ, ਫਿਰ ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਕੈਂਡੀਡੇਟ ਦਿੱਤੇ, ਉਹ 15 ਦੀ ਜਗ੍ਹਾ ਸਿਰਫ 12 ਸੀਟਾਂ ਤੇ ਦਿੱਤੇ। ਇਹਦਾ ਮਤਲਬ ਤਿੰਨ ਸੀਟਾਂ ਤੇ ਤਾਂ ਪਹਿਲਾਂ ਹਾਰ ਮੰਨ ਗਏ। ਬੀਜੇਪੀ ਨੇ ਵੀ ਮੈਂ ਕਿਹਾ ਅੱਠ ਸੀਟਾਂ ਤੇ ਆਪਣੇ ਕੈਂਡੀਡੇਟ ਦਿੱਤੇ, ਉਹ ਵੀ ਸੱਤ ਤੇ ਹਾਰ ਮੰਨ ਗਏ।
ਠੀਕ ਹੈ, ਤਾਂ ਤੁਸੀਂ ਕਿੰਨੇ ਕੁ ਜਿੱਤ ਰਹੇ ਹੋ?
ਮੇਰਾ ਮੰਨਣਾ ਕਿ ਅਗਰ ਪ੍ਰਮਾਤਮਾ ਦੀ ਕਿਰਪਾ ਰਹੀ ਤਾਂ 13 ਸੀਟਾਂ ਕਾਂਗਰਸ ਜਿੱਤੂਗੀ।
ਮਿਨੀਮਮ ਲਾਈਨ ਹੈ ਕਿ ਜਿਹੜੀ ਤੁਸੀਂ ਕਹਿੰਦੇ ਇਸ ਤੋਂ ਥੱਲੇ ਤਾਂ ਆਪਾਂ ਜਾ ਹੀ ਨਹੀਂ ਸਕਦੇ, ਕੁਛ ਹੋ ਜਾਏ।
ਦੇਖੋ, ਮੈਂ ਤੁਹਾਨੂੰ ਦੱਸ ਦਿੱਤਾ ਕਿ ਕੌਂਸਲ ਤਾਂ ਅਸੀਂ ਬਣਾਣੀ ਹੈ, ਕੌਂਸਲ ਬਣਾਉਣ ਲਈ ਇਹ ਨੌ ਚਾਹੀਦੇ ਆ।
ਠੀਕ ਹੈ।
ਉਹ ਤਾਂ 100% ਮੈਂ ਤੁਹਾਨੂੰ ਦੱਸ ਹੀ ਦਿੱਤਾ। ਓਕੇ। ਪਰ ਮੈਂ ਉਮੀਦ ਆ ਕਰਦਾ ਕਿ ਜਿੰਨਾ ਲੋਕਾਂ ਦਾ ਪਿਆਰ ਮਿਲਦਾ ਪਿਆ, ਜਿੰਨਾ ਲੋਕੀ ਸਾਡਾ ਸਤਿਕਾਰ ਕਰਦੇ ਪਏ ਆ, ਜਿੰਨਾ ਲੋਕੀ ਪਛਤਾ ਰਹੇ ਆ ਬਦਲਾਵ ਦੀ ਸਰਕਾਰ ਲਿਆ ਕੇ, ਉਸ ਮੁਤਾਬਿਕ ਤਾਂ 15 ਦੀਆਂ 15 ਸੀਟਾਂ ਅਸੀਂ ਜਿੱਤਾਂਗੇ।
ਠੀਕ ਹੈ। ਤੇ ਇੱਕ ਕੁਐਸਚਨ ਹੋ ਰਿਹਾ ਕਿ 2027 ਦਾ ਇਲੈਕਸ਼ਨ ਵੀ ਹੁਣ 2 ਸਾਲ ਨੂੰ ਆ ਰਿਹਾ ਹੈ।
ਬਿਲਕੁਲ।
ਮੰਨਿਆ ਜਾ ਰਿਹਾ ਕਿ Balachaur ਦੇ ਵਿੱਚ ਜਿਹੜਾ ਆ ਅਜੇ ਮੰਗੂਪੁਰ ਕਾਂਗਰਸ ਦੀ ਟਿਕਟ ਤੋਂ ਜਿਹੜੇ ਲਾਂਚ ਹੋ ਸਕਦੇ ਆ, ਇਹਦੀ ਸੰਭਾਵਨਾ ਮੰਨਦੇ?
ਦੇਖੋ, ਆ ਪਾਰਟੀ ਨੇ ਡਿਸਾਈਡ ਕਰਨਾ। ਸਾਡਾ ਕੰਮ ਹੈ ਕੰਮ ਕਰਨਾ, ਲੋਕਾਂ ਦੀ ਸੇਵਾ ਕਰਨਾ, ਲੋਕਾਂ ਵਿੱਚ ਵਿਚਰਨਾ, ਲੋਕਾਂ ਦੇ ਮੁੱਦੇ ਚੱਕਣੇ ਤੇ ਪਾਰਟੀ ਲੈਵਲ ਤੇ ਜਿੱਥੇ ਕੋਈ ਸਾਡੀ ਗੱਲ ਕਰਨ ਵਾਲੀ ਉੱਥੇ ਗੱਲ ਕਰਨੀ।
balachaur ਦੀ ਗੱਲ ਕਰਨੀ। ਉਸ ਤੋਂ ਬਾਅਦ ਅਗਰ ਪਾਰਟੀ ਨੂੰ ਲੱਗਿਆ ਕਿ ਅਜੇ ਮੰਗੂਪੁਰ ਇੱਕ ਵਧੀਆ ਕੈਂਡੀਡੇਟ, ਉਹ ਸਾਨੂੰ ਟਿਕਟ ਦੇ ਦੂੰਗੇ, ਅਸੀਂ ਫਾਈਟ ਕਰਾਂਗੇ।
ਠੀਕ ਹੈ। ਤੇ ਚੌਧਰੀ ਸਾਹਿਬ ਕਿਵੇਂ ਆ?
ਬਿਲਕੁਲ ਐਨ ਪਰਫੈਕਟ, ਪਰਮਾਤਮਾ ਦੀ ਕਿਰਪਾ ਜੀ।
ਕਿਉਂਕਿ ਬਹੁਤ ਮੰਨਿਆ ਜਾ ਰਿਹਾ ਕਿ ਚੌਧਰੀ ਸਾਹਿਬ ਐਕਟਿਵ ਘੱਟ ਨੇ, ਕਿ ਅਜੇ ਜੀ ਆ ਗਏ ਤੇ ਹੁਣ ਟਿਕਟ ਫਾਈਨਲ ਹੀ ਹੈ, ਇਹੀ ਮੰਨਿਆ ਜਾ ਰਿਹਾ।
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ ਹੈਗਾ। ਚੌਧਰੀ ਸਾਹਿਬ ਜਿੱਥੇ ਜਿੱਥੇ ਉਹਨਾਂ ਦਾ ਜਾਣਾ ਬਣਦਾ ਉਹ ਜਾਂਦੇ ਆ।
ਠੀਕ ਹੈ।
ਜਿੱਥੇ ਮੈਂ ਜਾਂਦਾ ਮੈਂ ਚਲੇ ਜਾਂਦਾ, ਪਰ ਹਾਂ ਸਾਂਝੇ ਮਿਲ ਕੇ ਕੰਮ ਚੱਲਦਾ ਪਿਆ। ਪਰਮਾਤਮਾ ਉਹਨਾਂ ਦੀ ਸਿਹਤ ਠੀਕ ਰੱਖੇ।
ਠੀਕ ਹੈ।
ਤੇ ਬਾਕੀ ਮਿਲ ਜੁਲ ਕੇ ਆਪਾਂ ਸਮਾਜ ਸੇਵਾ ਕਰਨ ਲੱਗੇ ਹੋਏ ਆ।
ਇੱਕ ਵਾਰ ਕੌਂਸਲ ਤੇ ਦੁਬਾਰਾ ਆ ਜਾਂਦੇ ਕਿ ਕੌਂਸਲ ਦੇ ਜਿਹੜੇ ਤੁਸੀਂ ਕਹਿੰਦੇ ਅਸੀਂ ਬਣਾ ਲਵਾਂਗੇ, ਤੇ ਬਣੂਗਾ ਪ੍ਰੈਜ਼ੀਡੈਂਟ ਕੌਣ? ਕਿਆ ਦੁਬਾਰਾ ਟਿੰਕੂ ਘਈ ਲਾਂਚ ਹੋਣਗੇ ਜਾਂ ਕੋਈ ਹੋਰ ਵੀ ਨਵਾਂ ਆ ਸਕਦਾ?
ਤੁਹਾਨੂੰ 21 ਤੋਂ ਬਾਅਦ ਦੱਸ ਦਾਂਗੇ ਜੀ ਕਿਹਨੇ ਬਣਨਾ।
ਹੈ, ਠੀਕ ਹੈ।
ਦੇਖੋ ਆਹ ਜਿਹੜੀਆਂ ਹੁੰਦੀਆਂ ਆ ਮੇਬੀ ਕੁਐਸਚਨ ਹਜੇ ਬਾਅਦ ਦਾ ਹੈ, ਸੰਭਾਵਨਾ ਦੀ ਖੇਡ ਹੈ ਪੋਲਿਟਿਕਸ, ਤੇ ਉਹਦੇ ਵਿੱਚ ਅਗਰ ਅਸੀਂ ਜਿੱਤ ਅਸੀਂ ਕਹਿ ਰਹੇ ਹਾਂ, ਪਰ ਕੋਈ ਚੀਜ਼ ਹੈ ਪਹਿਲਾਂ ਕਲੀਅਰ ਹੋ ਜਾਵੇ।
ਨਹੀਂ, ਜਿੱਤ ਤਾਂ ਤੁਸੀਂ ਕਹਿ ਰਹੇ ਅਸੀਂ ਰਹੇ ਹਾਂ। ਠੀਕ ਹੈ।
ਪਰਮਾਤਮਾ ਦੀ ਕਿਰਪਾ ਨਾਲ 21 ਤਰੀਕ ਨੂੰ ਸਾਡੇ ਕੈਂਡੀਡੇਟ ਜਿੱਤ ਜਾਣ ਸਾਰੇ, ਉਸ ਤੋਂ ਬਾਅਦ ਸਾਰੇ ਜਣੇ ਬੈਠ ਕੇ ਫੈਸਲਾ ਕਰਨਗੇ। ਜਿਨ੍ਹਾਂ ਨੂੰ ਸਾਰਿਆਂ ਨੇ, ਜਿੰਨੇ ਐਮਸੀ ਸਾਡੇ ਜਿੱਤੂਗੇ, ਜਿਨ੍ਹਾਂ ਨੇ ਬੈਠ ਕੇ ਜਿਹਦੇ ਲਈ ਇਹ ਫੈਸਲਾ ਕੀਤਾ, ਉਹ ਪ੍ਰਧਾਨ ਬਣੂਗਾ।
ਤੁਹਾਨੂੰ ਕਿਤੇ ਇਹ ਵੀ ਲੱਗਦਾ ਹੈ ਡਰ ਕਿ ਮੰਨਿਆ ਜਾ ਰਿਹਾ ਕਿ balachaur 'ਚ ਅਕਸਰ ਨਾ ਆਜ਼ਾਦ ਉਮੀਦਵਾਰ ਦੂਜੇ ਪਾਸੇ ਚੱਲ ਜਾਂਦੇ, ਤੁਹਾਡੇ ਸਮਰਥ ਤੇ ਹੀ ਆ ਕੈਂਡੀਡੇਟ, ਕਿਉਂਕਿ ਕਲੀਅਰਲੀ ਤਾਂ ਤੁਹਾਡੀ, ਕਿਆ ਤੁਹਾਨੂੰ ਲੱਗਦਾ ਕਿ ਤੁਸੀਂ ਜਿੱਤ ਤਾਂ ਰਹੇ ਆ 10 ਮੰਨ ਲਓ, ਉਹ 'ਚੋਂ ਸਾਡਾ ਉੱਧਰ ਵੀ ਕੋਈ ਜਾ ਸਕਦਾ ਜਾਂ ਸਰਕਾਰ ਪ੍ਰੈਸ਼ਰ ਨਾਲ ਹੈ?
ਠੀਕ ਹੈ ਜੀ, ਹਾਂਜੀ। ਨੋ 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 ਨੋ, ਅਗਰ ਪ੍ਰੈਸ਼ਰ ਤਾਂ ਸਰਕਾਰ ਨੇ ਪਿਛਲੇ 10 ਦਿਨ ਤੇ ਪੂਰੇ ਧੱਕੇਸ਼ਾਹੀ ਕਰਦੀ ਪਈ ਹੈ, ਪਰ ਸਾਡਾ ਇੱਕ ਵੀ ਕੈਂਡੀਡੇਟ ਇੱਦਾਂ ਦਾ ਨਹੀਂ ਹੈਗਾ ਜਿਹੜਾ ਡਰਿਆ ਹੋਵੇ, ਜਿਹੜਾ ਪਿੱਛੇ ਹਟਿਆ ਹੋਵੇ, ਜਾਂ ਜਿਹਨੇ ਕਿਹਾ ਹੋਵੇ ਕਿ ਨਹੀਂ ਯਾਰ ਮੈਂ ਪੇਪਰ ਆਪਣੇ ਵਾਪਸ ਲੈ ਲੈਣੇ ਆ ਕਿ ਮੇਰੇ ਤੇ ਪ੍ਰੈਸ਼ਰ ਬਹੁਤ ਹੈ।
ਠੀਕ ਹੈ। ਨਹੀਂ
ਸਾਡੇ ਕੈਂਡੀਡੇਟ ਜਿੱਤੂਗੇ ਵੀ ਔਰ ਇਕੱਠੇ ਵੀ ਰਹੋਗੇ ਤੇ ਅਸੀਂ ਕੌਂਸਲ ਵਿੱਚ ਆਪਣਾ ਪ੍ਰਧਾਨ ਵੀ ਬਿਠਾਵਾਂਗੇ।
ਨਹੀਂ, ਕਿਆ ਪਤਾ ਐਮਐਲਏ ਜਿਹੜੇ ਉਹ ਲੈ ਨਾ ਜਾਣ, ਕੋਈ ਇਦਾਂ ਦਾ ਡਰ ਜਾਂ ਕੁਝ ਉਹਨਾਂ ਤੋਂ?
ਨਹੀਂ ਨਹੀਂ, ਕੋਈ ਡਰ ਨਹੀਂ ਹੈਗਾ। ਮੈਂ ਤਾਂ ਕਹਿੰਦਾ ਕਿ ਤੁਸੀਂ ਐਂ ਦੇਖੋ ਕਿ ਜਿਹੜੇ ਉੱਧਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ ਉਹ ਤਾਂ ਸਾਨੂੰ ਜੁਆਇਨ ਕਰਦੇ ਆ।
ਨਹੀਂ, ਕਿਹਨੇ ਕੀਤਾ ਜੀ?
ਪਹਿਲਾਂ ਤਾਂ ਬਿੱਟਾ ਰਾਣਾ ਜੀ ਜਿਹੜੇ ਕਿ ਵਪਾਰ ਮੰਡਲ ਦੇ ਪ੍ਰਧਾਨ ਹੈ, ਉਹਨਾਂ ਨੇ ਸਾਨੂੰ ਜੁਆਇਨ ਕਰ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ,
ਤੇ ਉਸ ਤੋਂ ਇਲਾਵਾ ਜਿਹੜੇ ਪੁਰੀ ਸਾਹਿਬ ਹੈ, ਜਿਹੜੇ ਕਿ ਇਹਨਾਂ ਦੇ ਸ਼ਹਿਰ ਦੇ ਪ੍ਰਧਾਨ ਸੀਗੇ, ਉਹਨਾਂ ਨੇ ਬੀਜੇਪੀ ਨੂੰ ਜੁਆਇਨ ਕਰ ਲਿਆ।
ਹਾਂਜੀ, ਠੀਕ ਹੈ। ਉਹ ਤੁਸੀਂ ਕਿਤੇ ਨਾ ਕਿਤੇ ਰਹਿ ਨਹੀਂ ਗਏ, ਕਮੀ ਨਹੀਂ ਰਹਿ ਗਈ ਤੁਹਾਡੇ ਕੋਲ ਕਿ ਉਹਨਾਂ ਨੂੰ ਆਪਣੇ ਵੱਲ ਜੁਆਇਨ ਕਰਾਉਣ ਲਈ?
ਕਿਸ ਚੀਜ਼ ਦੀ? ਨਹੀਂ ਦੇਖੋ, ਆਹ ਵਿਚਾਰਧਾਰਾ ਦੀ ਲੜਾਈ ਹੈ।
ਠੀਕ ਹੈ,
ਜਿਹਦੀ ਜਿੱਧਰ ਵਿਚਾਰਧਾਰਾ ਮਿਲਦੀ ਹੈ, ਜਿਹਨੂੰ ਲੱਗਦਾ ਕਿ ਮੈਂ ਉਸ ਜਗ੍ਹਾ ਜਾ ਕੇ ਜ਼ਿਆਦਾ ਬੈਟਰ ਸੇਵਾ ਕਰ ਸਕਦਾ। ਮੈਂ ਤਾਂ ਸਾਰਿਆਂ ਨੂੰ ਸ਼ੁਭਕਾਮਨਾ ਦਿੰਦਾ ਕਿ ਕੋਈ ਭਰਾ ਸਾਡਾ ਕਿਤੇ ਪਾਸੇ ਵੀ ਜਾ ਰਿਹਾ, ਪਰ ਅਗਰ ਉਹ balachaur ਦੇ ਵਿਕਾਸ ਦੀ ਗੱਲ ਕਰਦਾ, balachaur ਦੇ ਡਿਵੈਲਪਮੈਂਟ ਦੀ ਗੱਲ ਕਰਦਾ, balachaur ਲਈ ਉਹਦੇ ਮਨ ਵਿੱਚ ਕੋਈ ਇੱਛਾ ਹੈਗਾ ਕੰਮ ਕਰਨ ਦੀ, ਤਾਂ ਮੈਂ ਸਾਰਿਆਂ ਨੂੰ ਮੰਨਦਾ ਕਿ ਤੁਸੀਂ ਸਹੀ ਲਾਈਨ ਤੇ ਤੁਰੇ ਰਹੋ।
ਠੀਕ।
ਜਿੱਦਾਂ ਆਮ ਆਦਮੀ ਪਾਰਟੀ ਨਾਲ ਵੀ ਮੇਰਾ ਕੋਈ ਵੈਰ ਥੋੜ੍ਹੀ ਹੈ, ਪਰ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਜੋ ਬਦਲਾਵ ਦੇ ਨਾਮ ਤੇ ਆ ਸਰਕਾਰ ਲੈ ਕੇ ਆਈ ਸੀ, ਉਹਨਾਂ ਵਿੱਚ ਆ ਕੋਈ ਕੰਮ ਨਹੀਂ ਕਰਦੇ, ਤਾਂ ਅਸੀਂ ਵਿਰੋਧ ਕਰ ਰਹੇ ਹਾਂ।
ਇੱਕ ਲਾਸਟ ਕੁਐਸਚਨ ਹੈ, ਤਾਂ ਥੋੜਾ ਜਿਹਾ ਪਰਸਨਲ ਆ, ਕਿ ਜਿੱਦਾਂ ਪਿਛਲੀ ਗਵਰਨਮੈਂਟ ਦੇ ਵਿੱਚ ਜਦੋਂ ਚੌਧਰੀ ਸਾਹਿਬ ਐਮਐਲਏ ਸੀਗੇ, ਉਦੋਂ ਮੰਨਿਆ ਜਾ ਰਿਹਾ ਸੀ ਕਿ ਐਮਐਲਏ ਚੌਧਰੀ ਸਾਹਿਬ ਨੇ ਤੇ ਜਿਹੜਾ ਆ ਤਾਣਾ ਬਾਣਾ ਆ ਕੰਟਰੋਲ, ਉਹ ਉਦੋਂ ਵੀ ਮੰਨਿਆ ਜਾ ਰਿਹਾ ਸੀ ਕਿ ਅਜੇ ਜੀ ਉਹਨਾਂ ਕੋਲ ਆ।
ਬਿਲਕੁਲ ਠੀਕ ਹੈ ਜੀ।
ਤੇ ਕਿਆ ਇਸ ਸਰਕਾਰ ਵਿੱਚ ਵੀ ਇਦਾਂ ਹੀ ਹੋ ਰਿਹਾ ਹੈ ਕਿ ਐਮਐਲਏ ਕੋਈ ਹੋਰ ਨੇ, ਸ਼ਾਇਦ ਉਹਨਾਂ ਦਾ ਤਾਣਾ ਬਾਣਾ ਐਮਐਲਏ ਤੋਂ ਵੱਧ ਦੂਜਿਆਂ ਕੋਲ ਹੈ? ਕਿਆ ਇਹਦੇ?
ਦੇਖੋ, ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ। ਆਹ ਐਮਐਲਏਸ਼ਿਪ ਜਿਹੜੀ ਹੁੰਦੀ ਹੈ, ਸਰਕਾਰ ਹੁੰਦੀ ਹੈ, ਇੱਕ ਟੀਮ ਵਰਕ ਹੈ।
ਠੀਕ ਹੈ,
ਆਹ ਟੀਮ ਨਾਲ ਮਿਲ ਕੇ ਕਰਨਾ।
ਠੀਕ,
ਐਂਡ ਆਫ the time ਸਰਕਾਰ ਨੂੰ ਜਿਨ੍ਹਾਂ ਨੇ ਚੁਣਿਆ, ਜਿਹਨੂੰ ਲੋਕਾਂ ਨੇ ਐਮਐਲਏ ਬਣਾਇਆ, ਉਹਦੀ ਰਿਸਪੌਂਸਿਬਿਲਟੀ ਹੋ ਜਾਂਦੀ ਹੈ ਔਰ ਉਹਦੀ ਅਥਾਰਟੀ ਹੁੰਦੀ ਸਾਰੇ ਕੰਮ ਕਰਨ ਦੀ।
ਠੀਕ ਹੈ।
ਹੁਣ ਵੀ ਅਗਰ ਕੋਈ ਸਹੀ ਹੋਊਗਾ ਤਾਂ ਵੀ ਐਮਐਲਏ ਸੰਤੋਸ਼ ਕਟਾਰੀਆ ਜੀ ਦੇ ਨਾਮ ਲੱਗੂਗਾ।
ਠੀਕ ਹੈ।
ਜਿੱਦਾਂ ਅੱਜ ਉਹ ਧੱਕੇ ਨਾਲ ਪਰਚਾ ਹੋਣ ਨੂੰ ਫਿਰਦਾ ਸੀਗਾ, ਚਾਹੇ ਉਹਨਾਂ ਦੀ ਟੀਮ ਵਿੱਚ ਕੋਈ ਵੀ ਕਰਾ ਰਿਹਾ ਸੀ, ਆ ਵੀ ਐਮਐਲਏ ਸੰਤੋਸ਼ ਕਟਾਰੀਆ ਦੇ ਨਾਮੇ ਲੱਗੂ।
ਨਾਮੇ ਲੱਗੂ।
ਬਿਲਕੁਲ।
ਠੀਕ ਹੈ, ਚਲੋ ਇਹ ਸਨ ਅਜੇ ਜੀ, ਜਿਨ੍ਹਾਂ ਨੇ ਮਤਲਬ ਆਉਣ ਵਾਲੇ ਇਲੈਕਸ਼ਨ ਬਾਰੇ ਜਿਹੜੀ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਜਿੱਤ ਰਹੇ ਹਾਂ, ਤੇ ਜਲਦੀ ਆਪਾਂ ਹੋਰ ਇੰਟਰਵਿਊਜ਼ ਵੀ ਕਰਾਂਗੇ। ਪੇਜ ਤੇ ਜੁੜੇ ਰਹਿਣ ਲਈ ਸਾਰਿਆਂ ਦਾ ਧੰਨਵਾਦ।